ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀਓ, ਖਬਰ ਆਪ ਜੀ ਨੂੰ ਪਤਾ ਲੱਗ ਹੀ ਗਈ ਹੋਣੀ ਸੋਸ਼ਲ ਮੀਡੀਆ ਤੋਂ ਕਿ ਸਾਡੀ ਕੌਮ ਦੇ ਨਿਰਧੱਕ ਪੱਤਰਕਾਰ, ਕੌਮੀ ਪੱਤਰਕਾਰ, ਜਿਨ੍ਹਾਂ ਨੇ ਸੱਚ 'ਤੇ ਪਹਿਰਾ ਦਿੱਤਾ ਅਤੇ ਜਿਸ ਲਹਿਜ਼ੇ ਦੇ ਨਾਲ ਸੱਚ ਬੋਲਿਆ, ਕੋਈ ਵਿਰਲਾ ਹੀ ਉਸ ਤਰੀਕੇ ਨਾਲ ਸੱਚ ਬੋਲ ਸਕਦਾ। ਮੇਰੀ ਮੁਰਾਦ ਸਰਦਾਰ Preet Singh saini, ਜੋ ਕਿ ਸਾਨੂੰ ਸਦੀਵੀ ਵਿਛੋੜਾ ਦੇ ਚੁੱਕੇ ਹਨ, ਅਤੇ ਅੱਜ ਉਹਨਾਂ ਦੇ ਘਰ ਜਾ ਕੇ ਆਏ ਹਾਂ, ਹੁਣ ਪਰਿਵਾਰ ਨੂੰ ਮਿਲ ਕੇ ਆਏ ਹਾਂ। ਅਤੇ ਉੱਥੇ ਤਾਂ ਕੋਈ ਮਾਹੌਲ ਹੈ ਨਹੀਂ ਸੀ ਇੱਦਾਂ ਦਾ ਕੋਈ ਵੀਡੀਓ ਬਣਾਉਣ ਵਾਲਾ, ਪਰ ਸੰਗਤਾਂ ਦੇ ਬਹੁਤ ਸਾਰੇ ਫੋਨ ਆ ਰਹੇ ਨੇ, ਕਿਉਂਕਿ ਫੇਸਬੁੱਕ 'ਤੇ ਖਬਰ ਬਹੁਤ ਚੱਲ ਰਹੀ ਹੈ ਅਤੇ ਬਹੁਤ ਫੋਨ ਆ ਰਹੇ ਨੇ ਵੀ ਗੱਲ ਸੱਚੀ ਹੈ ਕਿ ਝੂਠੀ ਹੈ। ਸੋ ਇਸ ਕਰਕੇ ਵੀਡੀਓ ਬਣਾਉਣ ਦਾ ਕੋਈ ਮਨ ਤਾਂ ਨਹੀਂ ਸੀ ਸਾਡਾ, ਪਰ ਫਿਰ ਮਨ 'ਚ ਸੋਚਿਆ ਵੀ ਵਾਰ-ਵਾਰ ਫੋਨ 'ਤੇ ਸਾਰੇ ਪੁੱਛ ਰਹੇ ਨੇ, ਵੀ ਕਿਉਂ ਨਾ ਆਪਾਂ ਇੱਕ ਵੀਡੀਓ ਬਣਾ ਕੇ ਸੰਗਤ ਨੂੰ ਇਸ ਦੀ ਜਾਣਕਾਰੀ ਦਈਏ ਕਿ ਅਕਾਲ ਪੁਰਖ ਦਾ ਭਾਣਾ ਵਰਤਿਆ ਜੀ, ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਏ। ਉਸ ਅਕਾਲ ਪੁਰਖ ਦਾ ਭਾਣਾ, ਜਿੰਨੀ ਸਵਾਸਾਂ ਦੀ ਪੂੰਜੀ ਮਿਲੀ ਸੀ ਸਾਡੇ ਵੀਰ Preet Singh saini ਨੂੰ, ਉਸ ਪੂੰਜੀ ਨੂੰ ਖਰਚਦਿਆਂ ਹੋਇਆਂ, ਆਪਣੀ ਸੰਸਾਰਕ ਯਾਤਰਾ ਕਰਦਿਆਂ ਹੋਇਆਂ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਹਨ। ਅਤੇ ਬਹੁਤ ਵੱਡਾ ਘਾਟਾ ਜਿਹੜਾ ਕੌਮ ਨੂੰ ਪਿਆ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਜ਼ਿੰਮੇਵਾਰੀ ਲਈ ਸੀ ਕਿ ਕੌਮ ਦੇ ਵਿੱਚ ਫੈਲੀਆਂ ਕੁਰੀਤੀਆਂ ਨੂੰ ਦੂਰ ਕਰਵਾਉਣ ਦਾ ਯਤਨ ਕਰ ਰਹੇ ਸਨ ਕਿਸੇ ਨਾ ਕਿਸੇ ਤਰੀਕੇ, ਅਤੇ ਜਿੱਦਾਂ ਦਾ ਉਹਨਾਂ ਦਾ ਕਾਰਜ ਸੀ ਅਤੇ ਬਹੁਤ ਫਰਕ ਵੀ ਪਿਆ ਸੀ। ਬਹੁਤ ਸਾਰੇ ਜਿਹੜੇ ਗਲਤ ਕੰਮ ਹੋ ਰਹੇ ਸਨ, ਉਹਨਾਂ ਦੇ ਵਿੱਚ ਸੁਧਾਰ ਵੀ ਆਇਆ, ਉਹ ਵੀ ਦੇਖਣ ਨੂੰ ਮਿਲਿਆ, ਇਸ 'ਚ ਕੋਈ ਅਤਕਥਨੀ ਨਹੀਂ। ਪਰ ਸੰਗਤ ਜੀ, ਜੋ ਹੁਣ ਭਾਣਾ ਵਰਤਿਆ, ਕਈ ਤਰ੍ਹਾਂ ਦੀਆਂ ਕਿਆਸਤਾਰੀਆਂ ਲਗਾਈਆਂ ਜਾ ਰਹੀਆਂ ਨੇ, ਅੰਦਾਜ਼ੇ ਲਗਾਏ ਜਾ ਰਹੇ ਨੇ ਵੀ ਇਹ ਨੈਚੁਰਲ ਡੈਥ ਹੈ ਜਾਂ ਕੋਈ ਮਰਡਰ ਕੇਸ ਹੈ। ਅਤੇ ਬਾਕੀ ਜਿਸ ਤਰ੍ਹਾਂ ਪਰਿਵਾਰ ਵੱਲੋਂ ਦੱਸਿਆ ਗਿਆ, ਜੋ ਉਹਨਾਂ ਦੇ ਘਰ ਦੇ ਵਿੱਚ ਲੱਗੇ ਕੈਮਰਿਆਂ ਦੇ ਵਿੱਚ ਦੇਖਿਆ ਕਿ ਘਰ ਦੇ ਵਿੱਚ ਇਕੱਲੇ ਹੀ ਸਨ। ਸੋਮਵਾਰ ਸਟਾਫ ਨੂੰ ਛੁੱਟੀ ਹੁੰਦੀ ਹੈ, ਜਿਹੜੇ ਕਿ ਨਾਲ ਇਹਨਾਂ ਦੇ ਮੁੰਡੇ ਵੀਡੀਓਜ਼ ਵਗੈਰਾ ਅਪਲੋਡ ਕਰਦੇ ਨੇ, ਐਡੀਟਿੰਗ ਕਰਦੇ ਆ, ਸ਼ੂਟਿੰਗ ਕਰਦੇ ਆ। ਸੋਮਵਾਰ ਦੀ ਉਹਨਾਂ ਨੂੰ ਛੁੱਟੀ ਹੁੰਦੀ ਹੈ ਅਤੇ ਕੋਈ ਵੀ ਨਹੀਂ ਸੀ, ਇਕੱਲੇ ਹੀ ਸਨ ਘਰ। ਅਤੇ ਥੋੜ੍ਹੀ ਜਿਹੀ ਸਿਹਤ ਖਰਾਬ ਹੋਈ ਹੈ, ਇਹਨਾਂ ਨੇ ਆਪਣੇ ਫਾਦਰ ਇਨ ਲਾਅ ਨੂੰ ਫੋਨ ਕਰਕੇ ਬੁਲਾਇਆ ਵੀ ਆਓ ਤੁਸੀਂ, ਮੇਰੀ ਸਿਹਤ ਠੀਕ ਨਹੀਂ ਹੈ। ਅਤੇ ਬਸ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਇਹ ਸਵਾਸ ਛੱਡ ਚੁੱਕੇ ਸਨ। ਅਤੇ ਬਾਕੀ ਜਿਸ ਹਿਸਾਬ ਦਾ ਉਹਨਾਂ ਦਾ ਜੀਵਨ ਸੀ, ਜੋ ਉਹਨਾਂ ਦੇ ਕਾਰਜ ਸਨ, ਉਹ ਕਾਰਜਾਂ ਨੂੰ ਵੇਖਦਿਆਂ ਹੋਇਆਂ ਇਸ ਡੈਥ ਨੂੰ ਲਾਈਟਲੀ ਨਹੀਂ ਲਿਆ ਜਾ ਸਕਦਾ ਵੀ ਕਿਸੇ ਨਾ ਕਿਸੇ ਨੇ ਕੋਈ ਦੁਸ਼ਮਣੀ ਤਾਂ ਨਹੀਂ ਕੱਢੀ। ਇਸ ਦੇ ਪਿੱਛੇ ਵੀ ਸਾਰੀ ਜਾਣਕਾਰੀ ਹੈ ਜਿਹੜੀ ਉਹ ਲੈਣ ਦਾ ਯਤਨ ਕੀਤਾ ਜਾ ਰਿਹਾ ਪਰਿਵਾਰ ਵੱਲੋਂ, ਅਤੇ ਪੋਸਟਮਾਰਟਮ ਵਾਸਤੇ ਉਹਨਾਂ ਦੀ ਡੈੱਡ ਬੋਡੀ ਹੈ ਜਿਹੜੀ ਹੋਸਪਿਟਲ ਗਈ ਹੋਈ ਹੈ।
ਤੇ ਉਹਦਾ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੂ ਸੱਚਾਈ ਕੀ ਹੈ, ਕਿ ਨੈਚੁਰਲ ਡੈਥ ਹੈ ਜਾਂ ਕਿਸੇ ਨੇ ਕੁਛ ਖਾਣੇ 'ਚ ਪਾ ਕੇ ਦਿੱਤਾ ਹੈ ਜਾਂ ਕੀ ਕੀਤਾ ਕੀ ਨਹੀਂ, ਇਹ ਹੁਣ ਬਾਅਦ ਹੀ ਪਤਾ ਲੱਗੇਗਾ। ਇੱਦਾਂ ਜੇ ਆਪਾਂ ਕੁਛ ਨਹੀਂ ਕਹਿ ਸਕਦੇ। ਅਤੇ ਬਾਕੀ ਹੁਣ ਭਾਣਾ ਤਾਂ ਮੰਨਣਾ ਹੀ ਪੈਣਾ, ਜੋ ਘਾਟਾ ਸਾਡੀ ਕੌਮ ਨੂੰ ਪਿਆ ਉਹ ਨਹੀਂ ਪੂਰਾ ਹੋ ਸਕਦਾ ਕਦੇ। ਅਤੇ ਬਹੁਤ ਹੀ ਇੱਕ ਸੱਚੇ ਅਤੇ ਸੁੱਚੇ ਇਨਸਾਨ ਸਨ, ਮੂੰਹ ਫੱਟ, ਭਾਵ ਕਿ ਜਿਹੜੀ ਵੀ ਗੱਲ ਉਹਨਾਂ ਦੇ ਮਨ 'ਚ ਆਈ ਅਗਲੇ ਦੇ ਸਾਹਮਣੇ ਕਹਿ ਦੇਣੀ, ਚਾਹੇ ਉਹ ਗਲਤ ਹੈ ਚਾਹੇ ਉਹ ਸਹੀ ਹੈ, ਅਗਲੇ ਨੂੰ ਬੁਰੀ ਲੱਗੇ ਚੰਗੀ ਲੱਗੇ ਉਹ ਕਹਿ ਦੇਣੀ। ਇਹੋ ਜਿਹੇ ਸੱਚੇ ਸੁੱਚੇ ਇਨਸਾਨ ਸਨ ਅਤੇ ਹਰ ਗਰੀਬ ਦੇ ਨਾਲ ਖੜ੍ਹਨ ਵਾਲੇ, ਹਰ ਲੋੜਵੰਦ ਦੇ ਨਾਲ ਖੜ੍ਹਨ ਵਾਲੇ। ਸੋ ਸਾਡੀ ਤਾਂ ਇਹੀ ਅਰਦਾਸ ਬੇਨਤੀ ਹੈ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ, ਪਾਤਸ਼ਾਹ ਸਾਡੇ ਵੀਰ ਦੀ ਆਤਮਾ ਨੂੰ ਆਪਣੇ ਚਰਨਾਂ ਦਾ ਨਿਵਾਸ ਬਖਸ਼ਣ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ। ਬਾਕੀ ਉਹਨਾਂ ਦੇ ਮਾਤਾ ਪਿਤਾ ਅਮਰੀਕਾ ਨੇ ਅਤੇ ਉਹ ਵੀ ਕੱਲ੍ਹ ਤੱਕ ਪਹੁੰਚ ਜਾਣਗੇ ਅਤੇ ਉਹਨਾਂ ਦੇ ਆਉਣ ਤੋਂ ਬਾਅਦ ਹੀ ਫਿਰ ਇਹਨਾਂ ਦਾ ਅੰਤਿਮ ਸੰਸਕਾਰ ਹੈ ਜਿਹੜਾ ਕੀਤਾ ਜਾਏਗਾ ਅਤੇ ਉਹ ਵੀ ਆਪ ਜੀ ਨੂੰ ਸੋਸ਼ਲ ਮੀਡੀਆ ਦੇ ਰਾਹੀਂ ਦੱਸ ਦਿੱਤਾ ਜਾਣਾ ਅੰਤਿਮ ਸੰਸਕਾਰ ਦਾ ਜੋ ਸਮਾਂ ਇਹਨਾਂ ਦਾ, ਅਤੇ ਉਹ ਬਾਅਦ ਦੇ ਵਿੱਚ ਦੱਸਿਆ ਜਾਏਗਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਹੋਰ ਕੋਈ ਗੱਲਬਾਤ ਭਾਈ ਸਾਹਿਬ ਜੀ ਕੁਛ ਕਹਿਣਾ ਚਾਹੋਗੇ?
ਬਸ ਜੀ, ਕੁਛ ਗੱਲ ਕਰਨ ਨੂੰ ਮਨ ਨਹੀਂ ਕਰ ਰਿਹਾ, ਮਨ ਬਹੁਤ ਪਰੇਸ਼ਾਨ ਹੋਇਆ ਪਿਆ, ਕੱਲ੍ਹ ਦਾ ਉਦਾਸ ਹੋਇਆ ਪਿਆ, ਰਾਤ ਦੀ ਜਦ ਦੀ ਖਬਰ ਸੁਣੀ ਹੈ। ਕਿਉਂਕਿ ਨਾਲ ਖੜ੍ਹਨ ਵਾਲੇ ਸਾਡੇ ਨਾਲ ਸੀ, ਸਾਨੂੰ ਮੀਡੀਆ ਲਾਈਨ 'ਚ ਲਿਆਉਣ ਵਾਲੇ ਉਹ ਸੀ,
ਕਿਉਂਕਿ ਸਾਡਾ ਬ ਬਹੁਤ ਪਿਆਰ ਸੀ ਸਾਡੇ ਨਾਲ ਪ੍ਰੀਤ ਸੈਣੀ ਜੀ ਦਾ।
ਪਿਆਰ ਸੀ ਅਤੇ ਮਨ ਬਹੁਤ ਭਾਵੁਕ, ਬਹੁਤ ਭਰਿਆ ਪਿਆ ਅੰਦਰੋਂ, ਬਸ ਕੁਛ ਕਹਿ ਨਹੀਂ ਜਾ ਰਿਹਾ।
ਕਿਸੇ ਵੀ ਕੌਮੀ ਕਾਰਜ 'ਤੇ ਜਾਣਾ ਤਾਂ ਸਭ ਤੋਂ ਪਹਿਲਾਂ ਮੈਨੂੰ ਫੋਨ ਕਰਨਾ ਵੀ ਰਵਿੰਦਰ ਸਿੰਘ ਜੀ ਆਪਾਂ ਜਾਣਾ ਅਤੇ ਤਿਆਰੀ ਖਿੱਚ ਲਓ। ਅਤੇ ਬਾਕੀ ਗੁਰੂ ਸਾਹਿਬ ਕਿਰਪਾ ਕਰਨ। ਹੁਣ ਸੋਝੀ ਨਹੀਂ ਰਿਹਾ ਕੀ ਗੱਲ ਕਰੀਏ ਕੀ ਨਾ ਕਰੀਏ। ਬਸ ਇੰਨੀ ਕੁ ਜਾਣਕਾਰੀ ਸੰਗਤ ਜੀ ਆਪ ਜੀ ਦੇ ਨਾਲ ਸਾਂਝੀ ਕਰਨੀ ਸੀ ਕਿ ਅਕਾਲ ਪੁਰਖ ਦਾ ਭਾਣਾ ਜਿਹੜਾ ਵਾਪਰ ਚੁੱਕਿਆ ਅਤੇ ਸਾਡੀ ਕੌਮ ਨੂੰ ਬਹੁਤ ਵੱਡਾ ਘਾਟਾ ਜਿਹੜਾ ਪੈ ਚੁੱਕਿਆ। ਪਰਮਾਤਮਾ ਭਲੀ ਕਰੇ ਜੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।